ਸਾਡੇ ਗੁਰੂਆਂ ਨੇ ਕਿਹਾ ਸੀ ਵੀ ਖੇਤੀ ਉੱਤਮ ਹੈ, ਉੱਤਮ ਹੀ ਹੈ, ਹੁਣ ਵੀ ਹੈ। ਗੱਲ ਕਰ ਜੇ ਖੇਤੀ ਕਿਸਾਨਾਂ ਦੁਆਰਾ ਕੀਤੀ ਜਾਊਗੀ। ਜਦੋਂ ਖੇਤੀ ਮਸ਼ੀਨਾਂ ਕਰਨਗੀਆਂ, ਖੇਤੀ ਪ੍ਰਵਾਸੀ ਮਜ਼ਦੂਰ ਕਰਨਗੇ, ਤਾਂ ਖੇਤੀ ਲਾਹੇਵੰਦ ਧੰਦਾ ਨਹੀਂ। ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਤੁਸੀਂ ਇਹਦਾ ਇੱਕ ਪ੍ਰਯੋਗ ਕਰ ਸਕਦੇ ਹੋ। ਤੁਸੀਂ ਕਿਸੇ ਵੀ ਕਾਰਪੋਰੇਟ ਵਿਅਕਤੀ ਦੇ ਸਟੋਰ 'ਚ ਜਾਓ, ਉੱਥੇ ਪਈਆਂ ਚੀਜ਼ਾਂ ਦੇਖੋ, ਉਹਨਾਂ ਦੀ ਗ੍ਰੇਡਿੰਗ ਕਰੋ ਵੀ ਜਿਹੜੀਆਂ ਵਿਕ ਰਹੀਆਂ ਨੇ ਆਈਆਂ ਕਿੱਥੋਂ ਨੇ। ਸਾਰੀਆਂ ਪੰਜਾਬ ਦੀਆਂ ਨੇ। ਤਾਂ ਫਿਰ ਖੇਤੀ ਲਾਹੇਵੰਦ ਧੰਦਾ ਹੀ ਹੈ। ਗੱਲ ਕਰ ਸਾਡੇ ਲਈ ਨਹੀਂ ਰਹੀ। ਕਿਉਂ? ਕਿਉਂਕਿ ਅਸੀਂ ਉਹ ਤਕਨੀਕ ਨਾਲ, ਉਹ ਬਚਤਾਂ ਨਾਲ ਖੇਤੀ ਕੀਤੀ ਨਹੀਂ। ਅਸਲ ਦੇ ਵਿੱਚ ਸਾਡੀ ਜਿਹੜੀ ਖੇਤੀ ਸੀ ਉਹ ਅਸੀਂ ਆਮਦਨ ਲਈ ਵਰਤ ਲਈ, ਆਮਦਨ ਬਹੁਤ ਵੱਧ ਗਈ। ਸਾਡੇ ਜਿੱਥੇ ਅੱਧੀ ਟਰਾਲੀ ਭਰਦੀ ਸੀ ਕਿੱਲੇ ਚੋਂ, ਹੁਣ ਡੇਢ ਟਰਾਲੀ ਭਰਨ ਲੱਗ ਗਈ ਚੀਜ਼ਾਂ ਦੀ। ਗੱਲ ਕਰ ਬਚਤਾਂ ਘਟ ਗਈਆਂ ਸਾਡੀਆਂ। ਬਚਤਾਂ ਕਿਉਂ ਘਟ ਗਈਆਂ? ਕਿਉਂਕਿ ਸਾਡੀ ਹੱਥੀਂ ਕਿਰਤ ਘਟ ਗਈ। ਤੇ ਜੇ ਨਾਨਕ ਨੂੰ ਬਚਤ ਰਹਿੰਦੀ ਹੈ ਖੇਤੀ ਦੇ ਵਿੱਚ, ਆਪ ਨੂੰ ਹਲ ਵਾਹ ਕੇ, ਆਪ ਨੂੰ ਖੇਤਾਂ ਦੇ ਵਿੱਚ ਪੈ ਕੇ, ਖਾਲਾਂ ਦੀਆਂ ਵੱਟਾਂ ਤੇ ਪੈ ਕੇ ਕਦੇ ਸੱਪ ਛਾਂ ਕਰਦਾ ਹੈ, ਤਾਂ ਸਾਨੂੰ ਵੀ ਜਦੋਂ ਸੱਪ ਛਾਂ ਕਰਨ ਲੱਗਣਗੇ, ਖੇਤੀ ਉਦੋਂ ਸਾਡੇ ਲਈ ਲਾਹੇਵੰਦ ਧੰਦਾ ਹੋ ਜਾਊ। ਜੇ ਖੇਤੀ ਲਾਹੇਵੰਦ ਧੰਦਾ ਨਾ ਹੁੰਦੀ ਤਾਂ ਖੇਤ ਹੁਣ ਨੂੰ ਬੰਜਰ ਹੋ ਜਾਣੇ ਸੀ। ਖੇਤਾਂ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈ। ਗੱਲ ਕਰ ਵਿਕ ਕਿਤੇ ਹੋਰ ਰਿਹਾ। ਵਿਕਣ ਵਾਲਿਆਂ ਨੂੰ, ਜਿਹੜੇ ਵੇਚ ਰਹੇ ਨੇ ਪ੍ਰੋਸੈਸ ਕਰਕੇ, ਉਹਨਾਂ ਨੂੰ ਮੁਨਾਫਾ ਹੈ ਤੇ ਅਸੀਂ ਫਿਰ ਆਪਦੇ ਆਲੂ ਤਿੰਨ ਰੁਪਏ ਵੇਚ ਕੇ ਤੇ ਸਾਡਾ ਬੱਚਾ ਢਾਈ ਸੌ ਰੁਪਿਆਂ ਦੇ ਕਿਲੋ ਚਿਪਸ ਲਿਆਉਂਦਾ ਹੈ। ਇੱਥੇ ਹੀ ਖੇਤੀ ਗੜਬੜ ਹੋ ਗਈ।